ਮਾਤਾ ਨੈਣਾ ਦੇਵੀ ਦਾ ਚਾਲਾ ਸਾਵਣ ਮਹੀਨੇ ਦੀ 25 ਤਰੀਕ ਤੋਂ ਸ਼ੁਰੂ ਹੋ ਰਿਹਾ ਹੈ। ਸਾਵਣ ਮਹੀਨੇ ਦੇ ਨਵਰਾਤਰੇ ਦੌਰਾਨ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਇੱਕ ਵਿਸ਼ਾਲ ਮੇਲਾ ਲੱਗਦਾ ਹੈ। ਮਾਤਾ ਨੈਣਾ ਦੇਵੀ ਦੇ ਨਵਰਾਤਰੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਦੇ ਲਈ ਮਾਤਾ ਦੇ ਦਰਬਾਰ ਪਹੁੰਚਦੇ ਨੇ। ਮੇਲੇ ਦੌਰਾਨ ਕਈ ਭਗਤ ਬਿਮਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਲਈ ਫ੍ਰੀ ਮੈਡੀਕਲ ਕੈਂਪ ਲਾਇਆ ਜਾਂਦਾ ਹੈ, ਜਿਸ ਦੇ ਲਈ ਹਰ ਸਾਲ ਦੀ ਤਰ੍ਹਾਂ ਮਾਤਾ ਦੇ ਭਗਤ ਤੇ ਦਾਨੀ ਲੋਕਾਂ ਦੇ ਵੱਲੋਂ ਹਿਮਾਚਲ ਪ੍ਰਦੇਸ਼ ਮਾਤਾ ਨੈਣਾ ਦੇਵੀ ਦੇ ਦਰਬਾਰ ਨੈਣਾ ਦੇਵੀ ਸੇਵਾ ਸੁਸਾਇਟੀ ਸੰਸਥਾ ਦੇ ਵੱਲੋਂ 48ਵਾਂ free medical camp, free ambulance ਸੇਵਾ ਦਿੱਤੀ ਜਾਂਦੀ ਹੈ। ਫ੍ਰੀ ਕੈਂਪ ਦੇ ਲਈ ਸਮਰਾਲਾ ਸ਼ਹਿਰ ਤੋਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਦੇ ਮੈਂਬਰ ਐਂਬੂਲੈਂਸ ਦੇ ਰਾਹੀਂ ਕਰਤਾ ਜਿਹੜੇ ਨੇ ਸਤੀਸ਼ ਕੁਮਾਰ ਡੀਸੀ ਦੇ ਹਲਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਸਰੋਪਾ ਪਾ ਕੇ ਇਹਨਾਂ ਦਾ ਸਨਮਾਨ ਕੀਤਾ ਗਿਆ। ਫੁੱਲਾਂ ਦੀ ਵਰਖਾ ਹੋਈ ਤੇ ਮਾਤਾ ਨੈਣਾ ਦੇਵੀ ਹਿਮਾਚਲ ਪ੍ਰਦੇਸ਼ ਨੂੰ ਰਵਾਨਗੀ ਕੀਤੀ ਗਈ।
ਐਮਐਲਏ ਸਾਹਿਬ, ਮਾਤਾ ਦੇ ਚਾਲਿਆਂ ਤੇ ਸਮਰਾਲੇ ਤੋਂ ਇੱਕ ਮੈਡੀਕਲ ਕੈਂਪ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਵੀਰ ਹੋਣੀ ਹਰੇਕ ਸਾਲ ਉੱਥੇ ਸੇਵਾ ਕਰਕੇ ਆਉਂਦੇ ਨੇ ਤੇ ਲਗਭਗ 48ਵਾਂ ਕੈਂਪ ਐਤਕੀ ਇਹਨਾਂ ਦਾ ਉੱਥੇ, ਤੇ ਇਹਨਾਂ ਨੂੰ ਅਸੀਂ ਰਵਾਨਾ ਕਰਨ ਵਾਸਤੇ ਸਾਰੇ ਆਏ ਹਾਂ। ਤੇ ਇਹ ਹਰੇਕ ਸਾਲ ਉੱਥੇ ਜਾ ਕੇ ਸੇਵਾ ਕਰਦੇ ਨੇ। ਉੱਥੇ ਚਾਹੇ ਐਂਬੂਲੈਂਸ ਸੇਵਾ ਦੀ ਗੱਲ ਕਰੀਏ, ਚਾਹੇ ਕੁਛ ਕੁ ਡਾਕਟਰ ਵੀਰ ਵੀ ਸਾਡੇ ਸ਼ਹਿਰ ਦੇ ਤੇ ਵੱਖ ਵੱਖ ਹੋਰ ਪਾਸਿਓਂ ਜੁੜੇ ਹੋਏ ਨੇ ਇਹਨਾਂ ਨਾਲ, ਤੇ ਉੱਥੇ ਜਾ ਕੇ ਸੇਵਾ ਨਿਭਾਉਂਦੇ ਨੇ। ਜੇ ਕਿਸੇ ਨੂੰ ਪੱਟੀ ਦੀ ਲੋੜ ਆ ਜਾਂ ਮੈਡੀਸਨ ਦੀ ਲੋੜ ਆ, ਸਭ ਨਾਲ ਲੈ ਕੇ ਜਾਂਦੇ ਨੇ, ਤੇ ਜੇ ਉੱਥੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਵੀ ਨਾਲ ਲੈ ਕੇ ਜਾਂਦੇ ਨੇ, ਤੇ ਵਧਾਈ ਦੇ ਪਾਤਰ ਨੇ। ਤੇ ਅਸੀਂ ਸਾਰੇ ਜਣੇ ਅੱਜ ਇਹਨਾਂ ਨੂੰ ਰਵਾਨਾ ਕਰਨ ਵਾਸਤੇ ਆਏ।
ਜਿਵੇਂ ਕਿ ਇਹਨਾਂ ਨੇ ਕਿਹਾ 48ਵਾਂ ਕੈਂਪ ਤੇ ਮੈਡੀਕਲ ਸੇਵਾ ਵੀ ਦਿੱਤੀ ਜਾਂਦੀ ਹੈ, ਤੇ ਨੌਜਵਾਨ ਮੁੰਡੇ ਨੇ, ਕੀ ਕਹਿਣਾ ਚਾਹੁੰਦੇ ਸ਼ਲਾਘਾ ਦੇਣ ਲਈ ਇਹਨਾਂ ਨੂੰ?
ਦੇਖੋ, ਸ਼ਲਾਘਾਯੋਗ ਤਾਂ ਹੈਗੀ ਹੈਗਾ। ਦੇਖੋ, ਬੜੇ ਪੁੰਨ ਦਾ ਕੰਮ ਆ। ਆਪਾਂ ਤਾਂ ਕਹਿੰਦੇ ਵੀ ਅੱਜ ਰੁਝੇਵੇਂ ਭਰੀ ਜ਼ਿੰਦਗੀ 'ਚੋਂ ਟਾਈਮ ਕੱਢਣਾ ਬੜਾ ਮੁਸ਼ਕਿਲ ਹੁੰਦਾ। ਇਹ ਜਿੱਥੇ ਜਾ ਕੇ ਮਾਤਾ ਦੇ ਦਰਸ਼ਨ ਕਰਕੇ ਆਉਂਦੇ, ਉੱਥੇ ਇੱਕ ਸੇਵਾ ਦਾ ਇਹਨਾਂ ਨੂੰ ਜਿਹੜਾ ਮੌਕਾ ਮਿਲਦਾ, ਇਹ ਮੰਨ ਲਓ ਇਹਨਾਂ ਦੇ ਭਾਗਾਂ 'ਚ ਲਿਖੀ ਹੈ, ਬਹੁਤ ਵਧੀਆ ਨੇ ਸਾਰਾ ਵਧੀਆ, ਪ੍ਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ ਹਮੇਸ਼ਾ।
ਤੁਸੀਂ ਵੀ ਜਾਓਗੇ ਸੇਵਾ ਕਰਨ?
ਮੈਂ ਤਾਂ ਜ਼ਰੂਰ ਵੀ ਨਾਲ ਇਹੀ ਗੱਲ ਕਰਾਂ ਵੀ ਗੱਲ ਇਹ ਆ ਵੀ ਜੇ ਮੈਂ ਤਾਂ ਟਾਈਮ ਨਿਕਲਿਆ ਜ਼ਰੂਰ ਜਾ ਕੇ ਆਉਂਗੇ, ਤੇ ਕੋਸ਼ਿਸ਼ ਜ਼ਰੂਰ ਆ ਮੇਰੀ ਜ਼ਰੂਰ ਜਾ ਕੇ ਆਉਂਗੇ।
ਠੀਕ ਹੈ।
ਕੀ ਨਾਂ ਜੀ?
ਮੇਰਾ ਨਾਮ ਕ੍ਰਿਸ਼ਨ ਲਾਲ ਜੀ। ਜੈ ਮਾਤਾ ਦੀ ਜੀ।
ਜਿਹੜਾ ਮੈਡੀਕਲ ਕੈਂਪ ਲਗਾਉਣ ਜਾ ਰਹੇ ਹੋ, ਕਿੱਥੇ ਲਗਾਉਣ ਜਾ ਰਹੇ ਹੋ, ਕਿੰਨਵਾਂ ਮੈਡੀਕਲ ਕੈਂਪ?
ਇਹ ਸਾਡਾ 48ਵਾਂ ਮੈਡੀਕਲ ਕੈਂਪ ਆ ਜੀ, ਜੋ ਕਿ ਮਾਂ ਨੈਣਾ ਦੇਵੀ ਵਿਖੇ ਲਗਾਇਆ ਜਾਏਗਾ, ਜਿਸ ਵਿੱਚ ਕਿ ਸਾਰੀਆਂ ਮੁੱਢਲੀਆਂ ਸਹਾਇਤਾ ਜਿਵੇਂ ਕਿ ਫਸਟ ਏਡ, ਐਂਬੂਲੈਂਸ ਸਰਵਿਸ ਤੇ ਸਾਰੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ।
ਪ੍ਰਧਾਨ ਜੀ, ਤੁਸੀਂ ਕਿੰਨੇ ਟਾਈਮ ਤੋਂ ਮੈਡੀਕਲ ਕੈਂਪ ਨਾਲ ਜੁੜੇ ਹੋਏ ਹੋ?
ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ ਇਸ ਸੰਸਥਾ ਨਾਲ ਜੁੜੇ ਹੋਏ ਜੀ।
ਤੇ ਇਸ ਕੈਂਪ ਤੇ ਕਿੰਨਾ ਟਾਈਮ ਲਾਉਂਦੇ ਹੋ ਤੇ ਕਿੰਨੇ ਦਿਨ ਲੱਗਦਾ ਕੈਂਪ ਨੂੰ?
ਇਹ ਪੂਰੇ 10 ਦਿਨ ਚੱਲਦਾ ਜੀ, ਤੇ ਜਿਹਦੇ ਵਿੱਚ 24 ਘੰਟੇ ਸਰਵਿਸ ਦਿੱਤੀ ਜਾਂਦੀ ਹੈ ਜੀ। ਸਾਡੇ ਡਾਕਟਰਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਤੇ ਸਾਡੇ ਵਲੰਟੀਅਰਾਂ ਵੱਲੋਂ।
ਇਹ ਕੈਂਪ ਦੇ ਡਾਕਟਰ ਕਿੱਥੇ ਕਿੱਥੋਂ ਆਉਂਦੇ ਨੇ?
ਸਾਡੇ ਕੋਲ ਜੀ ਤਕਰੀਬਨ ਹਰੇਕ ਸ਼ਹਿਰ ਤੋਂ ਡਾਕਟਰ ਜੁੜੇ ਹੋਏ ਨੇ, ਜਿਵੇਂ ਕਿ ਡੇਰਾਬੱਸੀ ਹੋ ਗਿਆ, ਸਮਰਾਲਾ ਹੋ ਗਿਆ, ਅੰਮ੍ਰਿਤਸਰ, ਲੁਧਿਆਣਾ, ਹਰੇਕ ਅਲੱਗ-ਅਲੱਗ ਸ਼ਹਿਰਾਂ ਤੋਂ ਡਾਕਟਰਾਂ ਦੀਆਂ ਟੀਮਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜੀ, ਜੋ ਕਿ ਆਪਣੀ ਫ੍ਰੀ ਆਫ ਕਾਸਟ ਸੇਵਾ ਨਿਭਾਉਂਦੇ ਨੇ।
ਜੇ ਕੋਈ ਕਿਸੇ ਤਰ੍ਹਾਂ ਦੀ ਸੇਵਾ ਤੁਹਾਡੇ ਕੈਂਪ 'ਚ ਦੇਣਾ ਚਾਹੁੰਦਾ ਤਾਂ ਕਿਸ ਤਰ੍ਹਾਂ ਤੁਹਾਡੇ ਕੰਟੈਕਟ ਕਰੇ?
ਸਾਡੇ ਕੈਂਪ 'ਚ ਤੁਸੀਂ ਆ ਕੇ ਆਪਣੀ ਸੇਵਾ ਦੇ ਸਕਦੇ ਹੋ ਜੀ। ਜੇ ਕੋਈ ਡਾਕਟਰ ਆ ਤਾਂ ਉਹ ਵੀ ਆਪਣਾ ਆ ਸਕਦਾ ਜੀ। ਅਸੀਂ ਸੇਵਾ ਲਈ ਕਿਸੇ ਨੂੰ ਵੀ ਮਨਾ ਨਹੀਂ ਕਰਦੇ ਹੈਗੇ। ਕੋਈ ਵੀ ਬੰਦਾ ਆ ਕੇ ਆਪਣੀ ਸੇਵਾ ਨਿਭਾ ਸਕਦਾ ਜੀ।
ਇਸ ਕੈਂਪ ਦਾ ਕੋਈ ਮੰਦਰ ਟਰਸਟ ਨਾਲ ਵੀ ਲਿੰਕ ਹੈ ਕੋਈ?
ਮੰਦਰ ਟਰਸਟ ਦੇ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਜੀ ਇਹ ਕੈਂਪ।
ਕੀ ਕਹਿਣਾ ਚਾਹੁੰਦੇ ਸੇਵਾਦਾਰ?
ਸਹੀ ਕਹਿੰਦੇ ਜੀ, ਵੱਧ ਤੋਂ ਵੱਧ ਸਾਰੇ ਜਣੇ ਜੁੜੋ ਤੇ ਮਹਾਮਾਈ ਦੇ ਚਰਨਾਂ 'ਚ ਆ ਕੇ ਭਗਤਾਂ ਦੀ ਸੇਵਾ ਕਰੋ। ਜੈ ਮਾਤਾ।
ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਕਮਲਪ੍ਰੀਤ ਪਾਸੀ, ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਰਜਿਸਟਰਡ। ਸੋ ਇਸ ਵਾਰ 48ਵਾਂ ਵਿਸ਼ਾਲ ਕੈਂਪ ਔਰ ਐਂਬੂਲੈਂਸ ਸੇਵਾ ਮਾਂ ਨੈਣਾ ਦੇਵੀ ਦੇ ਸਾਰੇ ਭਗਤਾਂ ਵੱਲੋਂ, ਸਾਡੇ ਸਹਿਯੋਗੀਆਂ ਵੱਲੋਂ ਇਸ ਕੈਂਪ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਭਗਤ ਨੂੰ ਸਾਡੀ ਲੋੜ ਨਾ ਪਵੇ ਇਸ ਚੀਜ਼ ਬਾਰੇ, ਕਿਉਂਕਿ ਮਹਾਮਾਈ ਸਭ ਨੂੰ ਤੰਦਰੁਸਤੀਆਂ ਬਖਸ਼ੇ। ਸੋ ਫਿਰ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ, ਐਂਬੂਲੈਂਸ ਦੀ ਲੋੜ ਪੈਂਦੀ ਹੈ ਔਰ ਜਾਂ ਤਾਂ ਕੋਈ ਦਵਾਈ ਦੀ ਲੋੜ ਪੈਂਦੀ ਹੈ, ਤਾਂ ਫਸਟ ਏਡ ਸਾਡੇ ਕੋਲ ਉਪਲਬਧ ਹੈ। ਇਸ ਵਾਰ ਇਹ ਕੈਂਪ ਮਾਂ ਨੈਣਾ ਦੇਵੀ ਰੋਪਵੇ ਲਿਫਟ ਜਦੋਂ ਉੱਪਰ ਚੜ ਜਾਂਦੇ ਆ ਤਾਂ ਉੱਥੇ ਗੁਫਾ ਨੂੰ ਰਸਤਾ ਜਾਂਦਾ ਹੈ। ਗੁਫਾ ਦੇ ਰਸਤੇ ਦੇ ਬਿਲਕੁਲ ਨਾਲ ਇਹ ਕੈਂਪ ਲੱਗਣ ਜਾ ਰਿਹਾ ਹੈ। ਸੋ ਜਿਨ੍ਹਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੋਵੇ, ਸੋ ਉੱਥੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਇਸ ਐਂਬੂਲੈਂਸ ਦੀ ਸੇਵਾ ਸਾਡੇ ਪੀਸ ਕੁਮਾਰ ਡੀਸੀ ਜੀ ਸਮਰਾਲੇ ਤੋਂ, ਉੱਘੇ ਸਮਾਜ ਸੇਵੀ, ਔਰ ਸਾਡੇ ਪ੍ਰਧਾਨ ਜੀ ਸ਼੍ਰੀ ਕ੍ਰਿਸ਼ਨ ਲਾਲ ਚਾਨਾ ਜੀ, ਇਹਨਾਂ ਦੇ ਸਹਿਯੋਗ ਨਾਲ ਲੱਗਣ ਜਾ ਰਿਹਾ ਹੈ। ਸੋ ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਕਿੰਨੀ ਤਰੀਕ ਤੋਂ ਸ਼ੁਰੂ ਹੋਣਾ ਕੈਂਪ ਤੇ ਕਦੋਂ ਤੱਕ ਚੱਲੇਗਾ?
ਇਹ ਕੈਂਪ ਮਿਤੀ 25 ਜੁਲਾਈ ਤੋਂ ਲੈ ਕੇ 3 ਅਗਸਤ ਤੱਕ 24 ਘੰਟੇ ਕੰਟੀਨਿਊ ਚੱਲੇਗਾ ਜੀ।
ਕਿਸ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਣਗੀਆਂ ਬੱਚੇ ਨੂੰ?
ਇੱਥੇ ਫਸਟ ਏਡ ਦਿੱਤੀ ਜਾਏਗੀ ਜੀ, ਕਿਸੇ ਦੇ ਮੱਲਮ ਪੱਟੀ ਕਰਨੀ ਹੈ ਉਹ ਵੀ ਦਿੱਤੀ ਜਾਏਗੀ। ਕੋਈ ਐਂਬੂਲੈਂਸ ਦਾ ਮਰੀਜ਼, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਸਹੂਲਤ ਦਿੱਤੀ ਜਾਊਗੀ ਜੀ।
ਕਿੰਨੇ ਕੁ ਸੇਵਾਦਾਰ ਇਹ ਸੇਵਾ ਨਿਭਾਉਂਦੇ ਨੇ?
ਸਾਡੇ ਕੋਲ ਤਕਰੀਬਨ 30 ਤੋਂ 35 ਡਾਕਟਰਾਂ ਦੀ ਟੀਮ ਹੈ ਜੀ, ਔਰ ਸਾਡੇ ਵਲੰਟੀਅਰ, ਸਾਡੇ ਪ੍ਰਗਟ ਵੀਰੋ ਨਹੀਂ ਕੁਹਾੜੇ ਤੋਂ ਬਹੁਤ ਸਾਰੇ ਸੇਵਾਦਾਰ ਨੇ, ਸਾਡੇ ਪੂਰੀ ਟੀਮ ਆ ਸਾਡੀ।
ਇੱਕ ਤੁਹਾਡਾ ਕੋਈ ਐਮਰਜੈਂਸੀ ਨੰਬਰ ਵੀ ਹੈ ਜੇ ਕਿਸੇ ਨੂੰ ਲੋੜ ਪੈਂਦੀ ਹੈ?
ਹਾਂਜੀ, ਸਾਡਾ ਐਮਰਜੈਂਸੀ ਨੰਬਰ ਹੈਗਾ ਜੀ 83601 00069 ਤੇ 9888756947।
ਕੀ ਨਾਂ ਜੀ?
ਮੇਰਾ ਨਾਮ ਅਮਰਪਾਲ ਜੀ।
ਅਮਰਪਾਲ ਜੀ, ਜੋ ਮੈਡੀਕਲ ਕੈਂਪ ਤੇ ਐਂਬੂਲੈਂਸ ਸੇਵਾ ਜਾ ਰਹੀ ਸਮਰਾਲੇ ਤੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸੇਵਾਦਾਰ ਸਾਰੇ ਹਰ ਸਾਲ ਜਾਂਦੇ ਨੇ। ਮਾਤਾ ਦੇ ਭਵਨਾਂ ਦੇ ਉੱਤੇ ਕੈਂਪ ਲੱਗਦਾ ਸਾਉਣ ਦੇ ਨਰਾਤਿਆਂ 'ਚ, ਤੇ ਜਿੱਥੇ ਐਂਬੂਲੈਂਸ ਸਰਵਿਸਿਜ਼ ਦਿੰਦੇ ਨੇ, ਉੱਥੇ ਮੈਡੀਕਲ ਸੇਵਾਵਾਂ ਵੀ ਦਿੰਦੇ ਹੈਗੇ ਨੇ, ਕਿਉਂਕਿ ਦੂਰ ਦੁਰਾਡੇ ਸ਼ਹਿਰਾਂ ਤੋਂ, ਪਿੰਡਾਂ ਤੋਂ, ਜਿੱਥੋਂ ਵੀ ਕਿਤੋਂ ਸੰਗਤਾਂ ਉੱਥੇ ਪਹੁੰਚਦੀਆਂ ਨੇ, ਕਿਉਂਕਿ ਉੱਥੇ ਸਿਹਤ ਸਹੂਲਤਾਂ ਲਈ ਜਿਹੜੀਆਂ ਵੀ ਦਵਾਈਆਂ ਵਗੈਰਾ ਦੀ ਜ਼ਰੂਰਤ ਹੁੰਦੀ ਆ, ਤਾਂ ਇਹ ਕਲੱਬ ਪਿਛਲੇ ਲੰਮੇ ਸਮੇਂ ਤੋਂ ਟਰਸਟ ਦੇ ਨਾਲ ਜੁੜ ਕੇ ਜਿਹੜਾ ਹੈਗਾ ਕੰਮ ਸੇਵਾਵਾਂ ਨਿਭਾ ਰਿਹਾ ਹੈਗਾ। ਤੇ 10 ਦਿਨ ਤਕਰੀਬਨ ਇਹ ਲਗਾਉਂਦੇ ਨੇ। 10 ਦਿਨ ਦੇ ਵਿੱਚ ਐਂਬੂਲੈਂਸ ਵੀ ਉੱਥੇ ਹੀ ਰਹਿੰਦੀ ਹੈਗੀ ਆ ਤੇ ਜਿੰਨੇ ਵੀ ਡਾਕਟਰਸ ਨੇ ਸਾਡੇ ਸਮਰਾਲਾ ਇਲਾਕੇ ਦੇ, ਉਹ ਵੀ ਸਾਰੇ ਸੇਵਾਵਾਂ ਦਿੰਦੇ ਹੈਗੇ ਨੇ।
ਤੇ ਇਸ ਵਾਰ ਕੈਂਪ ਕਿੱਥੇ ਲੱਗ ਰਹੀ ਹੈ?
ਅੱਗੇ ਬਿਲਕੁਲ ਲੰਗਰ ਹਾਲ ਦੇ ਨਾਲ ਲੱਗਦਾ ਸੀ, ਪਰ ਇੱਥੇ ਉੱਥੇ ਕੁਛ ਉਸਾਰੀ ਵਗੈਰਾ ਚੱਲਦੀ ਹੈਗੀ ਹੈ, ਜਿਹਦੇ ਕਰਕੇ ਇਹਨਾਂ ਨੇ ਇਸ ਵਾਰ ਜਿਹੜਾ ਗੁਫਾ ਦੇ ਨਾਲ ਜਗ੍ਹਾ ਬਣੀ ਹੋਈ ਆ, ਉੱਥੇ ਇਹਨਾਂ ਨੂੰ ਜਗ੍ਹਾ ਮਿਲੀ ਹੈਗੀ ਆ।
ਕਿਸ ਤਰ੍ਹਾਂ ਦੀ ਸੇਵਾ ਦਿੱਤੀ ਜਾਣੀ, ਕਿਸ ਤਰ੍ਹਾਂ ਦੀ ਮੈਡੀਕਲ ਸਹੂਲਤ ਦਿੱਤੀ ਜਾਂਦੀ ਹੈ ਉੱਥੇ?
ਹਾਂ, ਜਿੱਦਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਮਤਲਬ ਐਮਰਜੈਂਸੀ ਹਾਲਾਤਾਂ ਦੇ ਵਾਸਤੇ ਜਿਵੇਂ ਆਪਣੀ ਐਂਬੂਲੈਂਸ ਹੈ, ਅਤੇ ਇਸ ਤੋਂ ਬਾਅਦ ਜਿਵੇਂ ਫਸਟ ਏਡ ਹੁੰਦੀ ਹੈ ਬੇਸਿਕਲੀ ਤਾਂ ਕਿ ਉੱਥੇ ਕਿਸੇ ਦਾ ਸਿਰ ਦਰਦ ਕਰਦਾ ਜਾਂ ਮਤਲਬ ਕਿ ਬੁਖਾਰ ਹੋ ਗਿਆ ਜਾਂ ਖੰਘ ਜ਼ੁਕਾਮ ਹੋ ਗਿਆ, ਜਾਂ ਜਿਵੇਂ ਕਿ ਜਿਹੜੇ ਯਾਤਰੀ ਨੇ ਉਹ ਪੈਦਲ ਆਉਂਦੇ ਨੇ, ਉਹ ਥਕਾਵਟ ਦੇ ਵਿੱਚ ਹੋ ਜਾਂਦੇ ਨੇ, ਉਹਨਾਂ ਵਾਸਤੇ ਸਾਰੀਆਂ ਸੇਵਾਵਾਂ ਉਪਲਬਧ ਕਰਵਾਈਆਂ।
ਇਹ ਸਮਰਾਲੇ ਵੱਲੋਂ ਵੀ ਲਈ ਜਾਂਦੀ ਜਾਂ ਕੋਈ ਹੋਰ ਵੀ ਸ਼ਹਿਰ ਨਾਲ ਜੁੜੇ ਹੋਏ ਨੇ?
ਨਹੀਂ, ਇਹਦੇ ਨਾਲ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਤੋਂ ਮਤਲਬ ਕਿ ਸੇਵਾਦਾਰ ਨੇ। ਇਹ ਇਕੱਲਾ ਸਮਰਾਲਾ ਸ਼ਹਿਰ ਤੋਂ ਨਹੀਂ, ਇਹ ਅਲੱਗ-ਅਲੱਗ ਸ਼ਹਿਰਾਂ ਦੇ ਨੇ। ਮੇਰੇ ਖਿਆਲ 'ਚ ਕੁਹਾੜਾ ਜੰਡਿਆਲੀ ਸਾਈਡ ਤੋਂ, ਮਾਛੀਵਾੜਾ ਸਾਈਡ ਤੋਂ, ਸਮਰਾਲਾ ਔਰ ਹੋਰ ਵੀ ਇਲਾਕੇ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚੋਂ ਡਾਕਟਰ ਸਾਹਿਬਾਨ ਅਤੇ ਸੇਵਾਦਾਰ ਜਿਹੜੇ ਸਾਰੇ ਸੇਵਾਵਾਂ ਦਿੰਦੇ ਨੇ।
ਕਿੰਨੇ ਦਿਨ ਦਾ ਕੈਂਪ ਹੋਊਗਾ ਜੀ?
ਇਹ ਤਕਰੀਬਨ 10 ਦਿਨ ਲਗਾਉਣਗੇ, 3 ਤਰੀਕ ਨੂੰ ਵਾਪਸ ਆਉਣਗੇ ਜੀ। ਅੱਜ ਜਾ ਕੇ 3 ਅਗਸਤ ਨੂੰ ਵਾਪਸੀ ਹੈ ਇਹਨਾਂ ਦੀ।
ਤੇ ਇਹਨਾਂ ਦਾ ਰਹਿਣ ਦਾ, ਖਾਣ ਦਾ ਸਾਰਾ ਪ੍ਰੋਗਰਾਮ?
ਉਹ ਸਾਰਾ ਇਹਨਾਂ ਵੱਲੋਂ ਹੀ ਕੀਤਾ ਹੁੰਦਾ ਜੀ। ਇਹ ਅੱਜ ਜਾ ਰਹੇ ਨੇ, ਅੱਜ ਇਹਨਾਂ ਨੇ ਜਾ ਕੇ ਆਪਣਾ ਇੰਤਜ਼ਾਮ ਕਰ ਲੈਣਾ ਹੈਗਾ, ਕੱਲ੍ਹ ਤੋਂ ਕੈਂਪ ਸ਼ੁਰੂ ਹੋ ਜਾਏਗਾ ਜੀ।
ਠੀਕ ਹੈ।